ਇੱਦਾਂ ਦਾ ਮਾਈਂਡ ਸੈਟ ਬਣਾ ਲਿਆ ਵੀ ਰੱਬ ਕਿਸੇ ਚਾਰ ਦੀਵਾਰੀ 'ਚ ਰਹਿੰਦਾ, ਪਰਮਾਤਮਾ ਕਿਸੇ ਖਾਸ ਜਗ੍ਹਾ ਤੇ ਰਹਿੰਦਾ, ਕਿਸੇ ਖਾਸ ਦਿਸ਼ਾ 'ਚ ਰਹਿੰਦਾ। ਤੇ ਭਗਤ ਕਬੀਰ ਸਾਹਿਬ ਨੇ ਫਿਰ ਬੜੇ ਤਿੱਖੇ ਬਚਨ ਕਹੇ, ਉਹ ਕਹਿੰਦੇ ਅੱਲਾ ਏਕ ਮਸੀਤ ਬਸਤ ਹੈ। ਕਹਿੰਦੇ ਇਸਲਾਮ ਦੀ ਫਿਲਾਸਫੀ ਇਹ ਕਹਿੰਦੀ ਵੀ ਅੱਲਾ ਜਿਹੜਾ ਨਾ ਉਹ ਮਸੀਤ 'ਚ ਰਹਿੰਦਾ, ਮੱਕੇ ਰਹਿੰਦਾ, ਕਾਬੇ ਰਹਿੰਦਾ। ਹਰ ਧਰਮ ਦਾ ਜਿਹੜਾ ਧਾਰਮਿਕ ਸਥਾਨ ਹੈ ਨਾ ਉਹ ਸਤਿਕਾਰਯੋਗ ਹੈ। ਹਰ ਧਰਮ ਦੇ ਜਿੰਨਾ ਵੀ ਉਹਨਾਂ ਦਾ ਜਿੱਦਾਂ ਦਾ ਵੀ ਨੇਚਾ ਹੈ, ਜਿਹੜਾ ਵੀ ਸਥਾਨ ਹੈ, ਵੱਡਾ ਹੈ ਛੋਟਾ, ਉਹ ਉਹਦਾ ਆਦਰ ਹੈ। ਪਰ ਕਹਿੰਦੇ ਲੋਕਾਂ ਨੇ ਮਾਨਸਿਕਤਾ ਇਹ ਬਣਾ ਲਈ ਵੀ ਰੱਬ ਤੇ ਇਕੱਲਾ ਮੱਕੇ 'ਚ ਰਹਿੰਦਾ। ਕਬੀਰ ਸਾਹਿਬ ਕਹਿੰਦੇ ਪਰਮਾਤਮਾ ਦੀ ਗੱਲ ਸਿਖਾਉਣ ਵਾਸਤੇ ਮੱਕਾ ਜਿਹੜਾ ਉਹ ਬਣਿਆ, ਰੱਬ ਦੀ ਗੱਲ ਸਿਖਾਉਣ ਲਈ ਮੰਦਰ ਬਣਾਇਆ, ਰੱਬ ਦੀ ਗੁਰੂ ਦੀ ਗੱਲ ਸਿਖਾਉਣ ਵਾਸਤੇ ਗੁਰੂ ਘਰ ਬਣਿਆ, ਰੱਬ ਦੀ ਗੱਲ ਸੁਣਾਉਣ ਵਾਸਤੇ ਸਿਖਾਉਣ ਵਾਸਤੇ ਚਰਚ ਬਣਿਆ, ਧਾਰਮਿਕ ਸਥਾਨ ਬਣੇ। ਪਰ ਧਾਰਮਿਕ ਸਥਾਨ ਦਾ ਅਰਥ ਇਹ ਨਹੀਂ ਕਿ ਰੱਬ ਇਕੱਲਾ ਇੱਥੇ ਹੀ ਰਹਿੰਦਾ। ਕਹਿੰਦੇ ਰੱਬ ਕਿਸੇ ਚਾਰ ਦੀਵਾਰੀ ਦਾ ਮੁਥਾਜ ਥੋੜ੍ਹੀ ਹੈ। ਕਬੀਰ ਸਾਹਿਬ ਕਹਿੰਦੇ ਆ ਅੱਲਾ ਏਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ। ਕਹਿੰਦੇ ਜੇ ਭਾਈ ਪਰਮਾਤਮਾ ਇਕੱਲਾ ਮੱਕੇ ਦੇ ਵਿੱਚ ਹੈ, ਕਹਿੰਦੇ ਜਿਹੜਾ ਬਾਕੀ ਸੰਸਾਰ ਹੈ ਫਿਰ ਉਹ ਕਿਹਦਾ, ਉਹ ਕਿਸ ਦਾ ਹੈ? ਫਿਰ ਅੱਗੇ ਗੱਲ ਕਰਦੇ ਕਹਿੰਦੇ ਹਿੰਦੂ ਮੂਰਤ ਨਾਮ ਨਿਵਾਸੀ। ਹਿੰਦੂ ਜਿਹੜਾ ਹੈ ਉਹ ਕਹਿੰਦਾ ਹੈ ਕਿ ਪਰਮਾਤਮਾ ਜਗਨਨਾਥਪੁਰੀ ਦੇ ਵਿੱਚ ਰੱਬ ਤੇ ਮੂਰਤੀ 'ਚ ਰਹਿੰਦਾ। ਕਬੀਰ ਸਾਹਿਬ ਕੀ ਕਹਿੰਦੇ? ਕਹਿੰਦੇ ਦੋ ਮੈਂ ਤਤ ਨਾ ਹੇਰਾ, ਦੋਨਾਂ ਗੱਲਾਂ 'ਚ ਕੋਈ ਤੱਤ ਨਹੀਂ, ਇਹਨਾਂ ਦੋਨਾਂ ਗੱਲਾਂ 'ਚ ਸੱਚਾਈ ਨਹੀਂ ਹੈ। ਇੱਕ ਧਿਰ ਕਹਿੰਦੀ ਹੈ ਪਰਮਾਤਮਾ ਮੱਕੇ 'ਚ ਰਹਿੰਦਾ, ਇੱਕ ਨੇ ਕਿਹਾ ਮੂਰਤੀ 'ਚ ਰਹਿੰਦਾ। ਹੁਣ ਅੱਗੇ ਜਿਹੜੀਆਂ ਇਸ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨਾ ਧਿਆਨ ਨਾਲ ਪੜ੍ਹਿਓ। ਹਜ਼ਾਰਾਂ ਸਾਲਾਂ ਤੋਂ ਸਾਡੇ ਦੇਸ਼ ਵਿੱਚ ਇਹ ਰੌਲਾ ਪਈ ਜਾਂਦਾ ਤੇ ਅੱਜ ਵੀ ਪੈਂਦਾ ਵੀ ਅੱਲਾ ਤੇ ਰਾਮ ਇੱਕ ਹੋ ਸਕਦੇ ਆ। ਚਾਰ ਜਾਣੇ, ਪੰਜ ਜਾਣੇ, ਦਸ ਜਾਣੇ ਇਕੱਠੇ ਹੋ ਕੇ ਧੱਕੇ ਦੇ ਨਾਲ ਕਿਸੇ ਨੂੰ ਫੜ ਕੇ ਕਹਿੰਦੇ ਆ ਵੀ ਤੂੰ ਰਾਮ ਕਹਿ, ਤੇ ਕੋਈ ਦੂਜਾ ਦੂਜੀ ਧਿਰ ਇਕੱਠੀ ਹੁੰਦੀ ਉਹ ਦੂਜੇ ਨੂੰ ਫੜ ਲੈਂਦੇ, ਉਹ ਕਹਿੰਦੇ ਤੂੰ ਅੱਲਾ ਕਹਿ। ਇਹ ਸਭ ਤੋਂ ਵੱਡੀ ਮੂਰਖਤਾ। ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਰੱਬ ਦੇ ਦੋਵੇਂ ਨਾਮ ਇੱਕੋ ਥਾਂ ਤੇ ਵਰਤੇ ਆ। ਇਹਦੇ ਤੋਂ ਵੱਡਾ ਜਿਹੜਾ ਪਿਆਰ ਦਾ ਸੰਦੇਸ਼ ਹੈ ਹੋਰ ਬਾਣੀ ਆਪਾਂ ਨੂੰ ਕੀ ਦੇ ਸਕਦੀ ਹੈ? ਜੇ ਅਸੀਂ ਪੜ੍ਹੀਏ ਨਾ, ਸਮਝੀਏ ਨਾ, ਜਾਣੀਏ ਨਾ, ਤਾਂ ਇਹਦੇ 'ਚ ਫਿਰ ਸਾਡੀ ਮੂਰਖਤਾ ਹੈ। ਕਹਿੰਦੇ ਅੱਲਾ ਰਾਮ ਦੋਵੇਂ ਇਕੱਠੇ ਨੇ।
ਅੱਲਾ ਰਾਮ ਜੀਵੋ ਤੇਰੇ ਨਾਈ। ਕਬੀਰ ਸਾਹਿਬ ਕਹਿੰਦੇ ਮੈਂ ਝਗੜੇ 'ਚ ਨਹੀਂ ਪੈਂਦਾ ਵੀ ਅੱਲਾ ਕਹਿਣਾ ਹੈ ਕਿ ਰਾਮ ਕਹਿਣਾ ਹੈ। ਕਹਿੰਦੇ ਮੈਂ ਤੈਨੂੰ ਅੱਲਾ ਵੀ ਕਹਿਣਾ, ਮੈਂ ਤੈਨੂੰ ਰਾਮ ਵੀ ਕਹਿਣਾ। ਅੱਲਾ ਰਾਮ ਜੀਵੋ ਤੇਰੇ ਨਾਈ। ਜਿਹੜੇ ਅੱਲਾ ਤੇ ਰਾਮ ਇਹਨਾਂ ਨਾਵਾਂ ਦੇ ਝਗੜਿਆਂ ਤੇ ਲੜੀ ਜਾਂਦੇ ਆ ਨਾ, ਉਹ ਬੇਸਮਝ ਨੇ। ਕਹਿੰਦੇ ਮੈਂ ਝਗੜਾ ਨਹੀਂ ਪਾਉਂਦਾ, ਮੈਂ ਤੇ ਤੇਰੇ ਨਾਮ ਨਾਲ ਜੁੜ ਕੇ ਜਿਉਂਦਾ ਹਾਂ। ਝਗੜਾ ਨਿਬੇੜ ਦਿੱਤਾ। ਅੱਲਾ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰਮਤ ਸਾਈਂ। ਰੱਬ ਜੀ ਮੇਰੇ ਤੇ ਮਿਹਰ ਕਰ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਤੇਰੀ ਸਰਬ ਵਿਆਪਕਤਾ ਜਿਹੜੀ ਆ ਨਾ ਉਹ ਮੇਰੀ ਸੁਰਤ 'ਚ ਵਸ ਜਾਏ। ਨਾਵਾਂ ਦਾ ਝਗੜਾ ਨਹੀਂ। ਬਾਣੀ ਵਿੱਚ ਗੁਰੂ ਸਾਹਿਬ ਨੇ ਰੱਬ ਦੇ ਬੇਅੰਤ ਨਾਮ ਵਰਤੇ ਆ। ਬਾਣੀ ਵਿੱਚ ਗੁਰੂ ਸਾਹਿਬ ਰੱਬ ਨੂੰ ਰਾਮ ਵੀ ਕਹਿੰਦੇ ਆ, ਅੱਲਾ ਵੀ ਕਹਿੰਦੇ ਆ। ਜਿਵੇਂ ਉਦਾਹਰਨ ਹੈ ਕਿ ਤੁਹਾਨੂੰ ਪਿਆਸ ਲੱਗੀ ਹੋਵੇ, ਤੁਹਾਨੂੰ ਪਾਣੀ ਚਾਹੀਦਾ, ਪਾਣੀ ਕਹਿ ਕੇ ਪੀ ਲਓ ਪਿਆਸ ਬੁਝ ਜਾਏਗੀ। ਵਾਟਰ ਕਹਿ ਕੇ ਪੀ ਲਓ ਤਾਂ ਵੀ ਬੁਝ ਜਾਏਗੀ ਨਾ। ਨੀਰ ਕਹਿ ਕੇ ਪੀ ਲਓ ਤਾਂ ਵੀ ਪਿਆਸ ਬੁਝ ਜਾਏਗੀ। ਜਲ ਕਹਿ ਲਓ ਤਾਂ ਵੀ ਬੁਝ ਜਾਏਗੀ। ਆਬ ਕਹਿ ਲਓ ਤਾਂ ਵੀ ਬੁਝ ਜਾਏਗੀ। ਕੋਈ ਬੰਦਾ ਇਹ ਤਾਂ ਨਹੀਂ ਕਹਿ ਸਕਦਾ ਨਾ ਕਿ ਭਾਈ ਜੇ ਤੂੰ ਪਾਣੀ ਨੂੰ ਪਾਣੀ ਕਹਿ ਕੇ ਪੀਤਾ ਤਾਂ ਹੀ ਪਿਆਸ ਬੁਝਣੀ ਹੈ, ਜੇ ਪਾਣੀ ਨੂੰ ਆਬ ਕਿਹਾ ਨਾ ਤੂੰ ਪਿਆਸਾ ਰਹਿ ਜਾਏਗਾ। ਗੱਲ ਤੇ ਪੀਣ ਦੀ ਹੈ, ਜੋ ਮਰਜ਼ੀ ਕਹਿ ਕੇ ਪੀ ਲਾ, ਆਬ ਕਹਿ ਲਾ, ਪਾਣੀ ਕਹਿ ਲਾ, ਨੀਰ ਕਹਿ ਲਾ, ਵਾਟਰ ਕਹਿ ਲਾ, ਜਿਹੜੀ ਵੀ ਭਾਸ਼ਾ ਤੈਨੂੰ ਆਉਂਦੀ, ਜੋ ਵੀ ਤੈਨੂੰ ਆਉਂਦਾ ਕਹਿ ਕੇ ਪੀ ਲੈ, ਗੱਲ ਪੀਣ ਦੀ ਹੈ, ਪੀਏਗਾ ਤੇ ਪਿਆਸ ਬੁਝ ਜਾਏਗੀ। ਸੰਸਾਰ ਦੇ ਵਿੱਚ ਝਗੜਾ ਉਹਨਾਂ ਬੰਦਿਆਂ ਨੇ ਪਾਇਆ ਜਿਨ੍ਹਾਂ ਰੱਬ ਦੇ ਨਾਮ ਦੇ ਨਾਲ ਜੁੜਨਾ ਕੋਈ ਨਹੀਂ, ਬਸ ਆਪਣੀਆਂ ਸਿਆਸਤਾਂ ਚਮਕਾਉਣ ਵਾਸਤੇ ਇਹੋ ਜਿਹੇ ਝਗੜੇ ਪੈਦਾ ਕਰ ਦਿੰਦੇ। ਝਗੜਾ ਹੈ ਹੀ ਕੋਈ ਨਹੀਂ। ਕਬੀਰ ਸਾਹਿਬ ਕਹਿੰਦੇ ਅੱਲਾ ਰਾਮ ਜੀਵੋ ਤੇਰੇ ਨਾਈ। ਜੋ ਮਰਜ਼ੀ ਕਹਿ ਲਾ ਭਾਈ, ਜੇ ਤੈਨੂੰ ਅੱਲਾ ਚੰਗਾ ਲੱਗਦਾ ਤੂੰ ਅੱਲਾ ਕਹਿ ਲਾ, ਰਾਮ ਚੰਗਾ ਲੱਗਦਾ ਰਾਮ ਕਹਿ ਲਾ, ਪਰ ਜੋ ਰੱਬ ਕਹਿ ਰਿਹਾ ਉਹਨੂੰ ਤੇ ਮੰਨ ਲੈ, ਉਹਨੂੰ ਧਾਰਨ ਕਰ ਲੈ, ਤੇਰਾ ਭਲਾ ਹੋ ਜਾਏਗਾ। ਅੱਗੇ ਕਿਹਾ ਕਬੀਰ ਸਾਹਿਬ ਕਹਿੰਦੇ ਆ, ਦੱਖਣ ਦੇਸ਼ ਹਰੀ ਕਾ ਬਾਸਾ, ਪੱਛਮ ਅੱਲਾ ਮੁਕਾਮਾ ਆਪੇ ਆਪ ਵਰਤਦਾ। ਕਹਿੰਦੇ ਇੱਕ ਧਿਰ ਕਹਿੰਦੀ ਰੱਬ ਦੱਖਣ 'ਚ ਰਹਿੰਦਾ, ਇੱਕ ਧਿਰ ਕਹਿੰਦੀ ਪੱਛਮ 'ਚ ਰਹਿੰਦਾ, ਇੱਕ ਧਿਰ ਕਹਿੰਦੀ ਰੱਬ ਜਗਨਨਾਥਪੁਰੀ 'ਚ ਹੈ, ਦੂਜੀ ਕਹਿੰਦੀ ਪੱਛਮ 'ਚ। ਇਸਲਾਮ ਮਤ ਕਹਿੰਦਾ ਰੱਬ ਪੱਛਮ 'ਚ ਰਹਿੰਦਾ। ਜਦੋਂ ਮੁਸਲਮਾਨ ਵੀਰ ਨਮਾਜ਼ ਅਦਾ ਕਰਦੇ ਨੇ, ਉਹ ਪੱਛਮ ਵੱਲ ਮੂੰਹ ਕਰਕੇ ਨਮਾਜ਼ ਪੜ੍ਹਦੇ ਨੇ।
ਕਬੀਰ ਸਾਹਿਬ ਕੀ ਕਹਿੰਦੇ ਆ? ਹੁਣ ਦੋਨਾਂ ਗੱਲਾਂ ਦੇ ਵਿੱਚੋਂ ਕਿਹੜੀ ਠੀਕ ਹੈ? ਕਬੀਰ ਸਾਹਿਬ ਕਹਿੰਦੇ ਦੋਵੇਂ ਹੀ ਠੀਕ ਨਹੀਂ। ਕਿੱਥੇ ਲੱਭੀਏ ਰੱਬ ਨੂੰ? ਕਹਿੰਦੇ ਦਿਲ ਮੈਂ ਖੋਜ, ਦਿਲੇ ਦਿਲ ਖੋਜੋ। ਕਹਿੰਦੇ ਆਪਣੇ ਦਿਲ ਵਿੱਚ ਖੋਜਿਆ ਕਰ। ਰੱਬ ਦੀ ਖੋਜ ਆਪਣੇ ਆਪ ਤੋਂ ਸ਼ੁਰੂ ਕਰਨੀ ਹੈ, ਅੰਦਰੋਂ ਖੋਜ, ਤੇਰੇ ਅੰਦਰ ਵਸਦਾ ਉਹ। ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਠੌਰ ਕਹਿੰਦੇ ਟਿਕਾਣੇ ਨੂੰ, ਮੁਕਾਮ ਕਹਿੰਦੇ ਟਿਕਾਣੇ ਨੂੰ, ਰਹਿਣ ਵਾਲੀ ਜਗ੍ਹਾ। ਮੁਕਾਮ ਰਹਿਣ ਵਾਲੀ ਜਗ੍ਹਾ, ਠੌਰ ਟਿਕਾਣਾ। ਕਹਿੰਦੇ ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਆਪਣੇ ਦਿਲ ਵਿੱਚ ਖੋਜ ਬੰਦਿਆ, ਰੱਬ ਦਾ ਜਿਹੜਾ ਅਸਲੀ ਘਰ ਹੈ ਨਾ, ਟਿਕਾਣਾ, ਉਹ ਤੇਰਾ ਦਿਲ ਹੈ। ਅੰਦਰ ਨਹੀਂ ਵੇਖਿਆ, ਅੰਦਰ ਨਹੀਂ ਝਾਤ ਮਾਰੀ, ਬੰਦਾ ਬਾਹਰ ਲੱਭਦਾ ਫਿਰਦਾ ਹੈ, ਸੰਸਾਰ ਦੇ ਵਿੱਚ ਲੱਭਦਾ ਫਿਰਦਾ, ਜੰਗਲਾਂ 'ਚ ਲੱਭਦਾ ਫਿਰਦਾ, ਹੋਰ ਥਾਵਾਂ ਤੇ ਲੱਭਦਾ ਫਿਰਦਾ। ਮਹਾਰਾਜ ਕਹਿੰਦੇ ਤੇਰਾ ਦਿਲ ਜਿਹੜਾ ਹਿਰਦਾ ਹੈ ਨਾ, ਉਹ ਪਰਮਾਤਮਾ ਦਾ ਅਸਲੀ ਘਰ ਹੈ। ਤੂੰ ਬਾਹਰ ਸੰਸਾਰ ਦੇ ਵਿੱਚ ਲੱਭਣ ਦੀ ਬਜਾਏ ਆਪਣੇ ਦਿਲ ਵਿੱਚ ਖੋਜ ਕਰ। ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮਕਾਮਾ। ਤੇਰਾ ਹਿਰਦਾ, ਤੇਰਾ ਦਿਲ ਜਿਹੜਾ ਉਹ ਰੱਬ ਦਾ ਘਰ ਹੈ। ਜਿੱਦਣ ਆਪਣੇ ਅੰਦਰ ਝਾਤੀ ਮਾਰ ਲਈ ਫਿਰ।